2500 ਰੁਪਇਆ ਕੀ ਕਰਨਾ ਹੁਣ ਤੂੰ ਸੂਟ ਲਿਆਈ ਤੇ ਗੀ ਕੱਲ ਤੂੰ ਖਰੀਦ ਕੇ ਇੱਕ ਓ ਯਾਰ ਸੂਟ ਨਹੀਂ ਮੈਂ ਮੇਕਅਪ ਦਾ ਸਮਾਨ ਲਿਓਣਾ ਵਾ ਇੱਕ ਦੇ ਸਾਲਾ ਤੁਹਾਡਾ ਬੂਥਾ ਰੰਗਣ ਦਾ ਨੀ ਕੰਜਰਖਾਨਾ ਖਤਮ ਹੁੰਦਾ ਆਉਂ ਗੜਾ ਬੈਗ ਜਾ ਭਰ ਕੇ ਬੈਠੀ ਆ ਸਾਰਾ ਉਹ ਹੀ ਆ ਰੰਗ ਰੁੰਗ ਜੇ ਹੀ ਆ ਤੇਰੇ ਮੂੰਹ ਤੇ ਲਾਉਣ ਵਾਲੇ ਓ ਯਾਰ ਮੈਂ ਬ੍ਰਸ਼ਰ ਬਿਊਟੀ ਬਲੈਂਡਰ ਲਿਓਣਾ ਨਾ ਗ੍ਰੈਂਡਰ ਗ੍ਰੈਂਡਰ ਸਾਲਾ ਕਰਨਾ ਉਹਦੇ ਹੈਗਾ ਆਪਣੇ ਕੋ ਓ ਗ੍ਰੈਂਡਰ ਨਹੀਂ ਬਿਊਟੀ ਬਲੈਂਡਰ ਕੀ ਵਾ ਕਿਹੜਾ ਸਾਲਾ ਬਲੈਂਡਰ ਤੇ ਕਿਹੜਾ ਤੁਹਾਡਾ ਬਿਊਟੀ ਚੜਿਆ ਵਾ ਤੁਹਾਨੂੰ ਕਿਹਦੇ ਸਾਲੇ ਤੁਹਾਡੇ ਆ ਬੁਰਛੇ ਜੇ ਨਹੀਂ ਤੁਹਾਡੇ ਪੂਰੇ ਹੁੰਦੇ ਅਡੇਲੇ ਵਾਲਾ ਵੱਖਰਾ ਗੱਲਾਂ ਵਾਲਾ ਵੱਖਰਾ ਭੁੱਲਾ ਵਾਲਾ ਵੱਖਰਾ ਅੜਾ ਇੰਨਾ ਸਮਾਨ ਤੇ ਕਿਸੇ ਰਾਜਗਰੀ ਮਿਸਤਰੀ ਕੋ ਨਹੀਂ ਹੁੰਦਾ ਜਿੰਨਾ ਤੁਸੀਂ ਇਕੱਠਾ ਕਰਕੇ ਬੈਠੀਆਂ ਜੇ ਐਵੇਂ ਸਾਲਾ ਬੰਦੇ ਠੱਗਣ ਦੇ ਬਹਾਨੇ ਬਣਾਏ ਤੁਸੀਂ ਸਾਰੇ ਕੀ ਗੱਲਾਂ ਨਾ ਮਾਰੋ ਮੇਰੇ ਬ੍ਰਸ਼ਾਰੇ ਖਰਾਬ ਹੋਏ ਮੈਨੂੰ ਲੈਣੇ ਜ਼ਰੂਰੀ ਹੈ ਕਿਹੜੇ ਬ੍ਰਸ਼ੂ ਖਰਾਬ ਹੋ ਗਏ ਤੇਰੇ ਬ੍ਰਸ਼ ਖਰਾਬ ਹੋ ਗਏ ਕਾਲੀ ਦਾ ਰੰਗ ਕਰਦੀ ਤੂੰ ਬ੍ਰਸ਼ ਤੇਰੇ ਖਰਾਬ ਹੋ ਗਏ ਆਹੋ ਵਿਆਹ ਕਲੀ ਵਾਲਾ ਬੁਰਸ਼ ਉਹ ਮਾਰ ਲਿਆ ਕਰ ਬੁਰਸ਼ ਤੇ